ਸੁਖਬੀਰ ਸਿੰਘ ਬਾਦਲ ਦੇ ਮਾਮਲੇ ਵਿੱਚ ਕੀ ਜਥੇਦਾਰਾਂ 'ਚ ਫੁੱਟ ਪੈ ਗਈ ਹੈ? ਕੀ ਜਥੇਦਾਰ ਹੀ ਦੋ ਫਾੜ ਹੋ ਚੁੱਕੇ ਨੇ? ਕਿਹੜਾ ਜਥੇਦਾਰ ਕਿਹਦੇ ਹੱਕ 'ਚ ਨਿੱਤਰ ਰਿਹਾ, ਇਸ ਨੂੰ ਲੈ ਕੇ ਵੀ ਚਰਚਾ ਦਾ ਬਾਜ਼ਾਰ ਗਰਮ ਹੋਇਆ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਦੀ ਵੀ ਚਰਚਾ ਚੱਲੀ ਹੈ। ਤੇ ਸੁਖਬੀਰ ਸਿੰਘ ਬਾਦਲ ਦਾ ਮਾਮਲਾ ਕਦੋਂ ਤੱਕ ਨਜਿੱਠਿਆ ਜਾਣਾ ਹੈ, ਕਦੋਂ ਤੱਕ ਉਹਨਾਂ ਨੂੰ ਸਜ਼ਾ ਲੱਗਣੀ ਹੈ, ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਖਬਰਾਂ ਗਰਦਿਸ਼ ਕਰਨ ਲੱਗੀਆਂ ਨੇ। ਇਹਨਾਂ ਖਬਰਾਂ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ। ਤੁਸੀਂ ਜੁੜ ਚੁੱਕੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸੁਖਬੀਰ ਸਿੰਘ ਬਾਦਲ ਦਾ ਮਾਮਲਾ ਹੈ ਅੱਜ ਦੀ ਘੜੀ ਅੰਦਰ ਪੰਥਕ ਸਿਆਸਤ ਅੰਦਰ ਸਭ ਤੋਂ ਵੱਡਾ ਮੁੱਦਾ ਹੈ। ਸੁਖਬੀਰ ਸਿੰਘ ਬਾਦਲ ਨੂੰ ਸੇਵਾ ਕਹਿ ਲਈਏ, ਸਜ਼ਾ ਕਹਿ ਲਈਏ, ਕਦੋਂ ਲੱਗਣੀ ਹੈ ਤੇ ਕਿਹੜੀ ਲੱਗਣੀ ਹੈ, ਇੱਥੇ ਸਵਾਲ ਜਿਹੜਾ ਉਹ ਖੜਾ ਹੋ ਚੁੱਕਿਆ। ਸੁਖਬੀਰ ਸਿੰਘ ਬਾਦਲ ਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਸਜ਼ਾ ਜਿਹੜੀ ਹੈ, ਸੇਵਾ ਜਿਹੜੀ ਹੈ ਉਹ ਲਾਈ ਜਾਣੀ ਹੈ। ਪਰ ਸਵਾਲ ਇਹ ਹੈ ਕਿ ਪੇਚ ਇਸ ਗੱਲ ਤੇ ਅੜ ਚੁੱਕਿਆ ਹੈ ਕਿ ਸਜ਼ਾ ਕੀ ਲੱਗੇ, ਇਸ ਬਾਰੇ ਜਿਹੜੀ ਹੈ ਉਲਝਣ ਬਰਕਰਾਰ ਹੈ ਤੇ ਇਸ ਨੂੰ ਲੈ ਕੇ ਕਿਹਾ ਜਾਂਦਾ ਕਿ ਅੰਦਰ ਖਾਤੇ ਤਕਰਾਰ ਵੀ ਹੈ ਜਿਹੜੀ ਉਹ ਚੱਲ ਰਹੀ ਹੈ। ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਰਹੇ ਗਿਆਨੀ ਰਣਜੀਤ ਸਿੰਘ ਹੋਰਾਂ ਨੇ ਬੜੇ ਗੰਭੀਰ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਲਾਤੇ ਤੇ ਇਹ ਵੀ ਚਰਚਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਉਹ ਉਹਨਾਂ ਉਹਨਾਂ ਦੇ ਅਨੁਸਾਰ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਇਸ ਮਾਮਲੇ 'ਚ ਸਾਰਾ ਅੜਿੱਕਾ ਨੇ ਤੇ ਇਹ ਉਹ ਕਹਿੰਦੇ ਕਿ ਪ੍ਰੈਸ਼ਰ ਹੈ ਜਿਹੜਾ ਇਹ ਕਿਸੇ ਪਾਸਿਓਂ ਪਾਇਆ ਜਾ ਰਿਹਾ ਹੈ। ਹੁਣ ਇਹ ਪ੍ਰੈਸ਼ਰ ਕੌਣ ਪਾਇਆ ਜਾ ਰਿਹਾ? ਬੀਜੇਪੀ ਦਾ ਪ੍ਰੈਸ਼ਰ ਹੈ, ਆਰਐਸਐਸ ਦਾ ਪ੍ਰੈਸ਼ਰ ਹੈ। ਹੁਣ ਖੁੱਲੇ ਸ਼ਬਦਾਂ 'ਚ ਕੋਈ ਗੱਲ ਕਹਿ ਨਹੀਂ ਰਿਹਾ, ਪਰ ਮੈਂ ਤੁਹਾਨੂੰ ਦੱਸਦਾ ਕਿ ਮਾਮਲਾ ਕੁਝ ਇਸ ਪਾਸੇ ਹੀ ਜਾ ਰਿਹਾ ਹੈ। ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਲਾਉਣੀ ਤੇ ਕਦੋਂ ਲਾਉਣੀ ਤੇ ਕਿਹੜੀ ਲਾਉਣੀ, ਇਹ ਇੱਕ ਵੱਡਾ ਪ੍ਰਸ਼ਨ ਹੈ। ਗਿਆਨੀ ਹਰਪ੍ਰੀਤ ਸਿੰਘ ਤੜੀ ਲਾ ਦਿੰਦੇ ਆ ਕਿ ਮੇਰਾ ਅਸਤੀਫਾ ਪਿਆ, ਪ੍ਰਵਾਨ ਕਰ ਲਓ। ਹੁਣ ਉਹ ਤੜੀ ਕਿਉਂ ਲਾਉਂਦੇ ਆ, ਕਿਉਂ, ਕਿਹੜੀ ਗੱਲ ਤੇ ਕਹਿੰਦੇ ਆ ਕਿ ਜੇ ਤੁਸੀਂ ਆਹ ਗੱਲ ਮੇਰੀ ਨਹੀਂ ਮੰਨਣੀ ਤਾਂ ਮੈਂ ਮੇਰਾ ਅਸਤੀਫਾ ਪ੍ਰਵਾਨ ਕਰ ਲਓ। ਰਣਜੀਤ ਸਿੰਘ ਗੌਹਰ ਕਹਿੰਦੇ ਕਿ ਗਿਆਨੀ ਹਰਪ੍ਰੀਤ ਸਿੰਘ ਦੀਆਂ ਜਾਇਦਾਦਾਂ ਦੀ ਜਾਂਚ ਕਰਾਈ ਜਾਣੀ ਚਾਹੀਦੀ ਹੈ, ਜਿਹੜੀਆਂ ਉਹਨਾਂ ਦੀਆਂ ਉਹਨਾਂ ਦੇ ਜਥੇਦਾਰੀ ਸੰਭਾਲਣ ਤੋਂ ਬਾਅਦ ਬਣੀਆਂ ਤੇ ਉਹਨਾਂ ਨੇ ਖਰੀਦੀਆਂ, ਵੇਚੀਆਂ, ਜੋ ਵੀ ਕੀਤਾ ਉਹਦੀ ਜਾਂਚ ਹੋਣੀ ਚਾਹੀਦੀ ਹੈ। ਆਪਣੇ ਆਪ ਦੇ ਵਿੱਚ ਇੱਕ ਗੰਭੀਰ ਮਸਲਾ ਹੈ। ਉਹਨਾਂ ਕਿਹਾ ਕਿ ਦੇਰੀ ਦਾ ਕਾਰਨ ਕੋਈ ਹੋਰ ਨਹੀਂ, ਇੱਕ ਪ੍ਰੈਸ਼ਰ ਹੈ ਜਿਹੜਾ ਉਹ ਜਥੇਦਾਰਾਂ ਤੇ ਪਾਇਆ ਜਾ ਰਿਹਾ। ਹੁਣ ਇਹ ਕੌਣ ਪਾ ਰਿਹਾ, ਸਵਾਲ ਤਾਂ ਇਹ ਹੈ ਨਾ। ਕੋਈ ਐਸੀ ਕਿਹੜੀ ਸ਼ਕਤੀ ਹੈ ਜਿਹੜਾ ਪ੍ਰੈਸ਼ਰ ਪਾ ਰਹੀ ਹੈ? ਇਸ ਦੇਸ਼ ਦੇ ਵਿੱਚ ਇੱਕੋ ਹੀ ਸ਼ਕਤੀ ਹੈ ਐਸੀ ਜਿਹੜੀ ਪ੍ਰੈਸ਼ਰ ਪਾਉਂਦੀ ਹੈ ਇਸ ਅਜਿਹੇ ਮਾਮਲਿਆਂ ਦੇ ਅੰਦਰ। ਹੁਣ ਗਿਆਨੀ ਹਰਪ੍ਰੀਤ ਸਿੰਘ ਕੀ ਉਸ ਸ਼ਕਤੀ ਦੇ ਲਈ ਕੰਮ ਕਰ ਰਹੇ ਨੇ, ਉਸ ਸ਼ਕਤੀ ਦੀ ਪ੍ਰੋਕਸੀ ਦੇ ਵਜੋਂ ਕੰਮ ਕਰ ਰਹੇ ਨੇ, ਇਹ ਵੀ ਇੱਕ ਪ੍ਰਸ਼ਨ ਹੈ। ਗਿਆਨੀ ਰਣਜੀਤ ਸਿੰਘ ਨੇ ਜਿਹੜੇ ਇਲਜ਼ਾਮ ਲਾਏ ਗਿਆਨੀ ਹਰਪ੍ਰੀਤ ਸਿੰਘ ਤੇ, ਉਸ ਤੋਂ ਕਈ ਚੀਜ਼ਾਂ ਵੱਲ ਇਸ਼ਾਰੇ ਜਾਂਦੇ ਨੇ ਤੇ ਜੇ ਉਹਨੂੰ ਡੀਕੋਡ ਕਰਕੇ ਦੇਖਿਆ ਜਾਵੇ ਤਾਂ ਕਾਫੀ ਜਿਹੜਾ ਉਹ ਇਸ ਤਰ੍ਹਾਂ ਨਾਲ ਪ੍ਰਤੀਤ ਹੁੰਦਾ ਹੈ ਕਿ ਵੱਡੀ ਸਾਜ਼ਿਸ਼ ਹੈ ਜਿਹੜੀ ਉਹ ਸਿੱਖ ਪੰਥ ਤੇ ਪੰਜਾਬ ਦੇ ਨਾਲ ਰਚੀ ਜਾ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਤੇ ਕੀ ਗਿਆਨੀ ਰਘਬੀਰ ਸਿੰਘ ਚ ਮਤਭੇਦ ਨੇ ਇਸ ਮਾਮਲੇ ਨੂੰ ਲੈ ਕੇ? ਇਸ ਪਾਸੇ ਵੱਲ ਵੀ ਇਸ਼ਾਰੇ ਮਿਲਦੇ ਨੇ ਕਿ ਹਰਪ੍ਰੀਤ ਸਿੰਘ ਚਾਹੁੰਦੇ ਨੇ ਕਿ ਜਿਹੜਾ ਉਹ ਕੋਈ ਐਸੀ ਸਜ਼ਾ ਲਾਈ ਜਾਵੇ ਜਿਹਦੇ ਨਾਲ ਸੁਖਬੀਰ ਸਿੰਘ ਬਾਦਲ ਆਉਂਦੇ ਦਿਨਾਂ ਦੇ ਵਿੱਚ ਸਿਆਸੀ ਤੌਰ ਦੇ ਉੱਤੇ ਜਿਹੜੇ ਸਰਗਰਮ ਨਾ ਰਹਿ ਸਕਣ, ਤੇ ਬਾਕੀ ਮਾਮਲੇ ਅੰਦਰ ਕਿਹਾ ਜਾ ਰਿਹਾ ਕਿ ਬਾਕੀ ਜਥੇਦਾਰ ਇਸ ਪ੍ਰਕਾਰ ਨਹੀਂ ਸੋਚ ਰਹੇ। ਹੁਣ ਸਵਾਲ ਇਹ ਹੈ ਕਿ ਕੀ ਦੋਵਾਂ ਧੜਿਆਂ ਦੇ ਅੰਦਰ ਫੁੱਟ ਹੈ? ਹੁਣ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ। ਹੁਣ ਇਹ ਵੀ ਕਾਰਨ ਹੈ ਨਾ, ਕੋਈ ਬਿਨਾਂ ਵਜ੍ਹਾ ਤਾਂ ਕਿਸੇ ਨੂੰ ਨਿਸ਼ਾਨੇ ਤੇ ਨਹੀਂ ਲੈ ਰਿਹਾ, ਚਾਹੇ ਗਿਆਨੀ ਰਣਜੀਤ ਸਿੰਘ ਗੌਹਰ ਹੋਣ, ਵਿਰਸਾ ਸਿੰਘ ਵਲਟੋਹਾ ਹੋਣ, ਪਰਮਜੀਤ ਸਰਨਾ ਹੋਣ, ਰਵਿੰਦਰ ਸਿੰਘ ਸਰਨਾ ਹੋਣ, ਸਾਰੇ ਜਾਣੀ ਕਿ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਵੱਲ ਨੂੰ ਤੋਪਾਂ ਬੀੜ ਕੇ ਰੱਖੀਆਂ ਹੋਈਆਂ ਨੇ। ਉਹ ਬਿਨਾਂ ਵਜ੍ਹਾ ਤੋਂ ਨਹੀਂ, ਜਾਂ ਤਾਂ ਅਕਾਲੀ ਪ੍ਰੈਸ਼ਰ ਪਾਉਣਾ ਚਾਹੁੰਦੇ ਨੇ। ਦੱਸਿਆ ਜਾਂਦਾ ਕਿ ਜਿਹੜੀ ਬੀਤੇ ਕੱਲ ਪਰਸੋਂ ਮੀਟਿੰਗ ਹੋਈ ਬੰਦ ਕਮਰਾ ਗਿਆਨੀ ਰਘਵੀਰ ਸਿੰਘ ਦੀ ਰਿਹਾਇਸ਼ ਤੇ, ਉਸ 'ਚ ਇਹ ਗੱਲ ਤੇ ਚਰਚਾ ਹੋਈ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਸਾਰਾ ਮਸਲਾ ਨਜਿੱਠ ਲਿਆ ਜਾਵੇ। ਵਿਆਹ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਸੁਪੁੱਤਰੀ ਦਾ ਵਿਆਹ ਹੈ, ਤਾਂ ਉਸ ਮਾਮਲੇ ਦੇ ਅੰਦਰ ਵੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਨਜਿੱਠੀਆਂ ਜਾਣੀਆਂ ਚਾਹੀਦੀਆਂ ਨੇ। ਕੁੱਲ ਮਿਲਾ ਕੇ ਹੁਣ ਸਵਾਲ ਇਹ ਹੈ ਕਿ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਤੇ ਬਾਕੀ ਜਥੇਦਾਰਾਂ ਦੇ ਅੰਦਰ ਮਤਭੇਦ ਨੇ। ਇਹਦੇ ਵੱਲ ਗਿਆਨੀ ਰਣਜੀਤ ਸਿੰਘ ਨੇ, ਗੌਰ ਹੋਰਾਂ ਨੇ ਥੋੜਾ ਇਸ਼ਾਰਾ ਕੀਤਾ ਹੈ। ਜਥੇਦਾਰ ਸਾਹਿਬਾਨਾਂ ਦੇ ਅੰਦਰ ਕਿਹਾ ਜਾਂਦਾ ਹੈ ਕਿ ਸਿਰਫ ਤੇ ਸਿਰਫ ਗਿਆਨੀ ਹਰਪ੍ਰੀਤ ਸਿੰਘ ਅੜੇ ਹੋਏ ਹੈ। ਹੁਣ ਉਹ ਕਿਉਂ ਅੜੇ ਆ, ਉਹਨਾਂ ਦਾ ਮਕਸਦ ਕੀ ਅੜਨ ਦਾ? ਇਹ ਬੜਾ ਵੱਡਾ ਪ੍ਰਸ਼ਨ ਹੈ। ਇਹ ਪ੍ਰਸ਼ਨ ਦਾ ਜਵਾਬ ਅੱਜ ਨਹੀਂ ਤੁਹਾਨੂੰ ਮਿਲ ਸਕਦਾ। ਇਹ ਪ੍ਰਸ਼ਨ ਦਾ ਜਵਾਬ ਇਤਿਹਾਸ ਦੇ ਪੰਨਿਆਂ 'ਚ ਜਦੋਂ ਫਰੋਲਿਆ ਜਾਣਾ ਹੈ ਕਿਸੇ ਸਮੇਂ ਬੈਠ ਕੇ, ਉਦੋਂ ਮਿਲਣਾ ਹੈ। ਕੀ ਪਤਾ ਹੈ ਗਿਆਨੀ ਹਰਪ੍ਰੀਤ ਸਿੰਘ ਚੰਗੇ ਲਈ ਕਰ ਰਹੇ ਹੋਣ, ਕੀ ਪਤਾ ਹੈ ਬਈ ਇਹਦੇ ਕੋਈ ਹੋਰ ਮਕਸਦ ਹੋਣ, ਜਾਂ ਇਹ ਕਿਸੇ ਸਾਜ਼ਿਸ਼ ਦਾ ਹਿੱਸਾ ਹੋਵੇ। ਇਹ ਇੱਕ ਵੱਡੀ ਗੱਲ ਹੈ। ਪਰ ਕੁੱਲ ਮਿਲਾ ਕੇ ਅੱਜ ਦੇਖਿਆ ਜਾਵੇ ਤਾਂ ਸਜ਼ਾ ਕੀ ਹੋਣੀ ਹੈ, ਕਿੱਥੋਂ ਕਦੋਂ ਲਾਈ ਜਾਣੀ ਹੈ, ਇਹ ਇੱਕ ਵੱਡਾ ਪ੍ਰਸ਼ਨ ਹੈ। ਪ੍ਰਸ਼ਨ ਸਭ ਤੋਂ ਵੱਡਾ ਇਹ ਹੈ ਕਿ ਸਜ਼ਾ ਕੀ ਹੋਣੀ ਹੈ। ਇਹਦੇ ਲਈ ਮਤਭੇਦ ਜਿਹੜੇ ਆ ਉਹ ਦੇਖਣ ਨੂੰ ਮਿਲ ਰਹੇ ਨੇ। ਅੰਦਰ ਖਾਤੇ ਚੀਜ਼ਾਂ ਜਿਹੜੀਆਂ ਨੇ ਉਹ ਟੇਢੀ ਲਕੀਰ ਤੇ ਚੱਲਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਕੁੱਲ ਮਿਲਾ ਕੇ ਜਮਾਂ ਘਟੋ ਕੀਤਾ ਜਾਵੇ ਤਾਂ ਕਿਹਾ ਜਾ ਰਿਹਾ ਕਿ ਗਿਆਨੀ ਰਘਬੀਰ ਸਿੰਘ ਅਲੱਗ ਮੱਤ ਜਿਹੜੀ ਆ ਉਹ ਉਹਨਾਂ ਦੀ ਇਸ ਮਾਮਲੇ ਦੇ ਅੰਦਰ ਦੇਖਣ ਨੂੰ ਮਿਲੀ ਹੈ, ਤੇ ਗਿਆਨੀ ਹਰਪ੍ਰੀਤ ਸਿੰਘ ਇਸ ਮਾਮਲੇ ਤੇ ਅੜੇ ਹੋਏ ਨੇ। ਉਹ ਕਹਿੰਦੇ ਕਿ ਜੇ ਇਹ ਨਹੀਂ ਕਰਨਾ ਤਾਂ ਮੇਰਾ ਅਸਤੀਫਾ ਲਓ, ਯਾਨੀ ਕਿ ਉਹ ਇਸ ਕਦਰ ਹੈ। ਹੁਣ ਉਹਨਾਂ ਦਾ ਅਸਤੀਫਾ ਵੀ ਹੋ ਸਕਦਾ। ਗਿਆਨੀ ਰਣਜੀਤ ਸਿੰਘ ਨੇ ਇੱਕ ਸੀਨੀਅਰ ਪੱਤਰਕਾਰ ਨਾਲ ਗੱਲਬਾਤ ਕਰਦੇ ਇਹ ਗੱਲ ਕਹੀ ਹੈ ਕਿ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਪ੍ਰਵਾਨ ਕਰ ਲਓ, ਚੀਜ਼ਾਂ ਆਪੇ ਸੈੱਟ ਹੋ ਜਾਣਗੀਆਂ।